ਇਲਾਕੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਮਾਮਲੇ ਦਿਨ ਪ੍ਰਤੀ ਦਿਨ ਵੱਧਦੇ ਹੀ ਜਾਂਦੇ ਹਨ। ਕੇਨਰਾ ਬੈਂਕ ਚੋਂ 40,000 ਦੀ ਲੁੱਟ ਦੀ ਵਾਰਦਾਤ ਵਾਲਾ ਮਾਮਲਾ ਹਜੇ ਠੰਡਾ ਵੀ ਨਹੀਂ ਹੋਇਆ ਸੀ ਕਿ ਸ਼ਾਮ ਢਲਦੇ ਹੀ ਇੱਕ ਕੁਝ ਹਥਿਆਰਬੰਦ ਲੁਟੇਰਿਆਂ ਨੇ ਆਪਣੇ ਪਿੰਡ ਸ਼ਾਹਪੁਰ ਨੂੰ ਜਾ ਰਹੇ ਇੱਕ ਨੌਜਵਾਨ ਨਾਲ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਸਿਵਲ ਹਸਪਤਾਲ ਫਿਲੌਰ ਵਿਖੇ ਜੇਰੇ ਇਲਾਜ ਪੀੜਤ ਨੌਜਵਾਨ ਬਲਜੀਤ ਰਾਏ ਵਿੱਕੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਰੋਜ਼ਾਨਾ ਵਾਂਗ ਲੁਧਿਆਣਾ ਤੋਂ ਆਪਣੇ ਪਿੰਡ ਸ਼ਾਹਪੁਰ ਨੂੰ ਜਾ ਰਿਹਾ ਸੀ ਤਾਂ ਫਿਲੌਰ ਨੈਸ਼ਨਲ ਹਾਈਵੇ ਦੇ ਨਾਲ ਬਣੇ ਲਿੰਕ ਰੋਡ ਤੇ ਉੱਤੇ ਉਸ ਨੂੰ ਫੋਨ ਆਇਆ ਤਾਂ ਉਸਨੇ ਜਦੋਂ ਫੋਨ ਸੁਣਨ ਲਈ ਮੋਟਰਸਾਈਕਲ ਹੌਲੀ ਕੀਤਾ ਤਾਂ ਇੰਨੇ ਨੂੰ ਮੋਟਰਸਾਈਕਲ ਤੇ ਦੋ ਅਣਪਛਾਤੇ ਨੌਜਵਾਨਾਂ ਨੇ ਉਸਦੇ ਸਿਰ ਵਿੱਚ ਕੁਝ ਮਾਰ ਕੇ ਉਸ ਨੂੰ ਜ਼ਖਮੀ ਕਰ ਦਿੱਤਾ ਤੇ ਉਹ ਡਿੱਗ ਪਿਆ। ਲੁਟੇਰੇ ਉਸ ਨੂੰ ਚੁੱਕ ਕੇ ਨਾਲ ਲੱਗਦੀਆਂ ਝਾੜੀਆਂ ਵਿੱਚ ਲੈ ਗਏ ਅਤੇ ਉੱਥੋਂ ਹੋਰ ਤਿੰਨ ਮੌਜੂਦ ਨੌਜਵਾਨਾਂ ਨੇ ਉਹਨਾਂ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਉਸਦੇ ਬੈਗ ਵਿੱਚੋਂ 10,000 ਰੁਪਏ ਕੱਢ ਲਏ ਅਤੇ ਉਸਦਾ ਮੋਬਾਈਲ ਫੋਨ ਵੀ ਖੋਹ ਲਿਆ। ਲੁਟੇਰਿਆਂ ਨੇ ਉਸਦੇ ਸਿਰ ਵਿੱਚ ਹੈਲਮਟ ਮਾਰ ਕੇ ਉਸਦੇ ਗੂਗਲ ਪੇ ਦਾ ਪਾਸਵਰਡ ਲਿਆ ਅਤੇ ਉਸਦੇ ਖਾਤੇ ਵਿੱਚੋਂ 10,000 ਰੁਪਏ ਦੇ ਕਰੀਬ ਰੁਪਏ ਕਢਵਾ ਲਏ। ਕੁਝ ਹੀ ਸਮੇਂ ਬਾਅਦ ਥਾਣਾ ਫਿਲੌਰ ਦੇ ਐਸਐਚਓ ਸੁਖਦੇਵ ਸਿੰਘ ਸਿਵਲ ਹਸਪਤਾਲ ਪਹੁੰਚ ਗਏ ਅਤੇ ਜਿੱਥੇ ਉਹਨਾਂ ਨੇ ਨੌਜਵਾਨ ਨਾਲ ਗੱਲਬਾਤ ਕੀਤੀ ਅਤੇ ਉਸ ਨੂੰ ਭਰੋਸਾ ਦਿਵਾਇਆ ਕਿ ਜਲਦ ਹੀ ਲੁਟੇਰਿਆਂ ਨੂੰ ਫੜ ਲਿਆ ਜਾਵੇਗਾ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਇੱਕ ਦਿਨ ਵਿੱਚ ਜਿੱਥੇ ਮੁੱਖ ਮੰਤਰੀ ਸਾਹਿਬ ਦੀ ਆਮਦ ਕਾਰਨ ਚੱਪੇ ਚੱਪੇ ਤੇ ਪੁਲਿਸ ਲੱਗੀ ਹੋਈ ਸੀ, ਪਰ ਇੱਦਾਂ ਦੀਆਂ ਵਾਰਦਾਤਾਂ ਸ਼ਰੇਆਮ ਹੋ ਰਹੀਆਂ ਸਨ। ਇੱਕ ਪੁਲਿਸ ਦੀ ਕਾਰਵਾਈ ਤੇ ਸਵਾਲੀਆ ਨਿਸ਼ਾਨ ਖੜਾ ਹੋ ਰਿਹਾ ਹੈ। ਫਿਲੌਰ ਤੋਂ Phillaur TV ਲਈ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ।
ਭਾਜੀ, ਕੀ ਨਾਮ ਹੈ ਤੁਹਾਡਾ?
ਵਿੱਕੀ।
ਕੀ ਮਸਲਾ ਹੋਇਆ ਭਾਜੀ ਸਾਹਿਬ?
ਮੈਂ ਬਾਈ ਫਿਲੌਰ ਤੋਂ ਸ਼ਾਹਪੁਰ ਨੂੰ ਜਾਂਦਾ ਸੀ ਕੰਮ ਤੋਂ।
ਅੱਛਾ ਜੀ।
ਪਿੱਛੋਂ ਦੋ ਬੰਦਿਆਂ ਨੇ ਆ ਕੇ ਮੋਟਰਸਾਈਕਲ ਮਾਰਿਆ ਪਹਿਲਾਂ ਵਿੱਚ, ਫਿਰ ਮੈਨੂੰ ਸਿੱਟਿਆ। ਤਿੰਨ ਬੰਦੇ, ਟੋਟਲ ਪੰਜ ਬੰਦੇ ਸੀ, ਤਿੰਨ ਬੰਦੇ ਚੱਕ ਕੇ ਲਗਾਏ ਅੰਦਰ, ਅੰਦਰ ਲਿਜਾ ਕੇ ਮਾਰਿਆ ਕੁੱਟਿਆ, ਸਿਰ 'ਚ ਹੈਲਮਟ ਮਾਰੇ, ਲੁੱਟ ਫੋਨ ਵੀ ਲੈ ਗਏ, ਪੈਸੇ ਵੀ ਲੈ ਗਏ ਭਾਜੀ।
ਅੱਛਾ ਜੀ।
ਹਾਂ, ਗੁੱਜੀ ਹੱਟਾ ਦਾਤ ਵੀ ਸੀ ਉਹਨਾਂ ਦੇ ਕੋਲ।
ਅੱਛਾ ਜੀ।
ਹਾਂਜੀ।
ਟੋਟਲ ਚਾਰ ਬੰਦੇ ਸੀ ਉਹ?
ਪੰਜ ਬੰਦੇ ਸੀਗੇ ਜੀ।
ਅੱਛਾ, ਤੁਹਾਨੂੰ ਲਗਾਏ ਕਿੱਥੇ ਚੱਕ ਕੇ?
ਅੰਦਰ ਰੇਲਵੇ ਲਾਈਨ ਵੱਲ ਨੂੰ। ਜਦੋਂ ਮੈਂ ਡਿੱਗਿਆ, ਮੈਨੂੰ ਉੱਥੋਂ ਘੜੀਸ ਕੇ ਅੰਦਰ ਲੈ ਗਿਆ।
ਅੱਛਾ।
ਹਾਂਜੀ, ਆ ਪਜਾਮਾ ਪਜੂਮਾ ਸਾਰੇ ਪਾਟ ਗਿਆ।
ਤੇ ਮੋਟਰਸਾਈਕਲ ਵੀ ਸੀ ਤੁਹਾਡੇ ਕੋਲ?
ਹਾਂਜੀ, ਮੋਟਰਸਾਈਕਲ ਸੀਗਾ।
ਉਹ ਕਿੱਥੇ ਤੁਹਾਡੇ ਕੋਲ ਹੀ?
ਮੋਟਰਸਾਈਕਲ ਦੇ ਕੋਲ ਹੀ ਆ, ਹਾਂਜੀ।
ਅੱਛਾ ਜੀ।
ਹਾਂਜੀ।
ਤੇ ਸੱਟਾਂ ਮਾਰੀਆਂ ਤੁਹਾਡੇ ਗੁੱਝੀਆਂ ਨੇ?
ਸੱਟਾਂ ਮਾਰੀਆਂ, ਹਾਂਜੀ, ਹੈਲਮਟ ਮਾਰੇ ਸਿਰ 'ਚ ਮੇਰੇ ਕੋਲ ਸਟੀਲ ਦੀ ਬੋਤਲ ਸੀ, ਉਹ ਸਿਰ 'ਚ ਮਾਰੀ। ਉਹਨਾਂ ਕੋਲ ਦਾਤ ਸੀ, ਉਹ ਪੁੱਠੇ ਇੱਥੇ ਮਾਰੇ ਪਿੱਛੇ ਮੋਢੇ 'ਤੇ।
ਅੱਛਾ, ਪੰਜ ਜਣੇ ਸੀਗੇ, ਇੱਕੋ ਮੋਟਰਸਾਈਕਲ ਤੇ ਸੀ ਉਹ?
ਨਹੀਂ, ਤਿੰਨ ਜਾਣੇ ਅੰਦਰ ਖੜ੍ਹੇ ਸੀ, ਦੋ ਜਾਣੇ ਪਿੱਛੋਂ ਮੋਟਰਸਾਈਕਲ 'ਤੇ ਆ ਕੇ ਸਿੱਟਿਆ ਉਹਨੇ ਮੈਨੂੰ।
ਓਕੇ। ਅੱਛਾ, ਕੋਈ ਪਛਾਣ 'ਚ ਹੈਗਾ ਤੁਹਾਡੇ?
ਇੱਕ ਬੰਦਾ ਹੈਗਾ ਜੀ। ਹਾਂਜੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਮੰਗ ਕੀ ਕਰਨੀ ਚਾਹੀਦੀ ਜੀ, ਮਿਹਨਤ ਕਰਕੇ ਖਾਂਦੇ ਹਾਂ, ਇੱਦਾਂ ਤਾਂ ਨਹੀਂ ਹੋਣਾ ਚਾਹੀਦਾ। ਮੈਂ ਤਾਂ ਮਿੰਨਤਾਂ ਵੀ ਬਥੇਰੀਆਂ ਕਰਦਾ ਰਿਹਾ ਉਹਨਾਂ ਦੀ, ਭਾਈ ਫੋਨ ਦੇ ਦਿਓ, ਪੈਸੇ ਲੈ ਜਾਓ, ਪਰ ਨਹੀਂ, ਮਾਰਿਆ ਬਹੁਤ ਜ਼ਿਆਦਾ।